ਭੇਸ ਬਦਲ ਕੇ ਗਿਆ ਸੀਗਾ, ਹੋਰ ਕਿਸੇ ਦੇ ਪ੍ਰੂਫਾਂ ਤੇ ਚੱਲਿਆ ਸੀਗਾ, ਤਾਂ ਹੀ ਤਾਂ ਇੰਨੀ ਮੇਰੀ ਠੱਗੀ ਵੱਜ ਗਈ। ਜਦੋਂ ਸਕਿਨ ਟੈਸਟ ਕੀਤੀ ਉਦੋਂ ਮੇਰੇ ਨਾਲ ਪਤਾ ਲੱਗ ਗਿਆ ਜੀ। ਉਹ ਕਹਿੰਦਾ ਤੇਰੀ ਉਮਰ ਮੇਰੀ ਚੌਵੀ ਸਾਲ ਦੱਸੀ ਸੀ ਉਹਨੂੰ ਉਮਰ, ਉਹ ਕਹਿੰਦਾ ਸਤਾਹਠ ਸਾਲਾਂ ਦਾ ਬਣ ਜਾ, ਠੀਕ ਹੈ, ਤੇ ਬਜ਼ੁਰਗ ਬਣ ਕੇ ਤੇਰਾ ਦੋ ਨੰਬਰ 'ਤੇ ਵੀਜ਼ਾ ਲਵਾਵਾਂਗੇ, ਤੂੰ ਕੈਨੇਡਾ ਦੀ ਪੀਆਰ ਪਾਊਂਗਾ।
ਹੂੰ
ਤੇ ਮੈਂ ਮੈਂ
ਏਜੰਟ ਮਿਲਾਇਆ ਕਿਹਨੇ ਸੀਗਾ?
ਇਹ ਏਜੰਟ ਮੇਰੇ ਯਾਰ ਨੇ ਬਣਾਇਆ ਸੀ।
ਤੁਸੀਂ ਮਿਲਾਇਆ ਸੀ ਏਜੰਟ ਜੀ?
ਹਾਂਜੀ, ਮੈਂ ਹੀ ਮਿਲਵਾਇਆ ਸੀ।
ਅੱਸੀ ਲੱਖ ਰੁਪਏ ਖਰਚ,
ਅੱਸੀ ਲੱਖ ਰੁਪਈਆ ਖਰਚਾ ਆਇਆ ਜੀ।
ਚਾਲੀ ਲੱਖ ਰੁਪਏ ਹੋਣਾ ਗਿਆ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਚਾਲੀ ਲੱਖ ਦੀ ਠੱਗੀ ਵੱਜੀ, ਹੁਣ ਫੇਰ ਚਾਲੀ ਲੱਖ ਦੀ ਠੱਗੀ ਵੱਜੀ, ਅੱਸੀ ਲੱਖ ਦੀ ਠੱਗੀ ਵੱਜ ਗਈ ਮੇਰੇ ਆਹ ਸਾਲ ਸਾਲ 'ਚ। ਪਤਾ ਨਹੀਂ ਸਿਆਲ ਹੀ ਮੇਰਾ ਮਾੜਾ ਚੜਿਆ। ਪਤਾ ਕੀ ਚੱਕਰ ਹੈਗਾ, ਮੈਂ ਉਹਨੂੰ ਵਿਆਹ ਕਰਾ ਕੇ ਉਹਨੂੰ ਬਾਹਰ ਭੇਜਿਆ, ਬਾਹਰ ਜਾ ਕੇ ਮੁੱਕਰ ਗਿਆ।
ਲੋ ਜੀ, ਸੋਸ਼ਲ ਮੀਡੀਆ ਤੇ ਪੂਰਾ ਰੌਲਾ ਪਿਆ ਹੋਇਆ ਆ ਨੌਜਵਾਨ ਦਾ, ਤੁਸੀਂ ਖਬਰਾਂ ਦੇ ਵਿੱਚ ਦੇਖ ਰਹੇ ਹੋ, ਜਿਹੜਾ ਮੁੰਡਾ ਦਿੱਲੀ ਤੋਂ ਡਿਪੋਰਟ ਕਰ ਦਿੱਤਾ ਗਿਆ, ਏਅਰਪੋਰਟ ਤੋਂ ਮੋੜ ਦਿੱਤਾ ਗਿਆਗਾ, ਪਰਿਵਾਰ ਵੀ ਖੜਾਗਾ। ਆਪਾਂ ਸਾਰੀ ਗੱਲਬਾਤ ਕਰਾਂਗੇ, ਮਸਲਾ ਕੀ ਆਗਾ। ਤੁਸੀਂ ਕੀ ਹੋ ਜੀ?
ਮੈਂ ਇਹਨਾਂ ਦੇ ਪਾਪਾ ਜੀ।
ਅੱਛਾ, ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਜੀ, ਪਹਿਲਾਂ ਇਹਦੀ ਸ਼ਾਦੀ ਕੀਤੀ ਸੀ।
ਇਹ ਮੁੰਡਾ ਤੁਹਾਡਾ ਲੱਗ ਪਾਪਾ ਤਾਂ ਲੱਗਦਾ ਨਹੀਂਗਾ, ਵਾਹਵਾ ਉਮਰ ਦਾ ਲੱਗਦਾ ਹੈ।
ਇਹ ਜੀ ਚੌਵੀ ਸਾਲ ਦੀ ਉਮਰ ਸੀਗੀ ਤੇ ਸਤਾਹਠ ਸਾਲ ਦੀ ਉਮਰ ਬਣਾ ਕੇ ਇਹਨੂੰ
ਅੱਛਾ, ਵੇਖੋ, ਚੌਵੀ ਸਾਲਾਂ ਦੀ ਮੁੰਡੇ ਦੀ ਉਮਰ ਸੀ, ਸਤਾਹਠ ਸਾਲਾਂ ਦਾ ਨੌਜਵਾਨ ਜਿਹੜਾ ਬਣਾ ਕੇ ਚੌਵੀ ਸਾਲਾਂ ਦਾ ਸਤਾਹਠ ਸਾਲਾਂ ਦੀ ਉਮਰ ਦੇ ਵਿੱਚ ਬਣਾ ਕੇ, ਬਜ਼ੁਰਗ ਅਵਸਥਾ ਦੇ ਵਿੱਚ ਬਣਾ ਕੇ ਇਹਨੂੰ ਕੈਨੇਡਾ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਤੇ ਉੱਥੋਂ ਇਸ ਨੂੰ ਏਅਰਪੋਰਟ ਤੋਂ ਵਾਪਸ ਕੀਤਾ ਗਿਆ ਜੀ।
ਅੱਛਾ ਜੀ,
ਪਹਿਲਾਂ ਤਾਂ ਅਸੀਂ ਕੁੜੀ ਨੂੰ ਚਾਲੀ ਲੱਖ ਰੁਪਈਆ ਲਾ ਕੇ ਆਈਲੈਟਸ ਕਰਾਇਆ, ਠੀਕ ਹੈ ਜੀ।
ਅੱਛਾ
ਫਿਰ ਜਦੋਂ ਉੱਧਰ ਚਲੇ ਗਏ ਤਾਂ ਉਹ ਮੁੱਕਰ ਗਏ।
ਅੱਛਾ
ਫਿਰ ਸਾਡਾ ਸੁਪਨਾ ਸੀ ਵੀ ਮੈਂ ਬੇਟੇ ਨੂੰ ਬਾਹਰ ਭੇਜਣਾ ਹੀ ਭੇਜਣਾ, ਵੀ ਕਿਵੇਂ ਮਰਜ਼ੀ ਭੇਜਾਂ। ਫਿਰ ਇਸ ਦੀ ਉਮਰ ਵਧਾ ਕੇ ਅਸੀਂ ਇਸ ਨੂੰ ਭੇਜਿਆ ਤਾਂ ਇਹਨੂੰ ਦਿੱਲੀ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਜੀ।
ਅੱਛਾ।
ਇਹਨਾਂ ਦੀ
ਤਾਂ ਤੁਸੀਂ ਇੰਨਾ ਰਿਸਕ ਲੈ ਰਹੇ ਸੀਗੇ, ਤੁਹਾਨੂੰ ਪਤਾ ਸੀ ਇਸ ਚੀਜ਼ ਦਾ ਵੀ ਤੁਹਾਡਾ ਮੁੰਡਾ ਅਹ, ਜਿਹੜਾ ਗਾ ਉਹ ਪੁਲਿਸ ਦੇ ਹੱਥੀਂ ਵੀ ਚੜਿਆ ਹੈਗਾ?
ਨਹੀਂ, ਸਾਨੂੰ ਤਾਂ ਐ ਸੀਗਾ ਜੀ ਵੀ ਮੇਰਾ ਸੁਪਨਾ ਸੀ ਵੀ ਇਹਨੂੰ ਬਾਹਰ ਭੇਜਣਾ ਹੀ ਭੇਜਣਾ, ਤਾਂ ਕਰਕੇ ਇਹਨੂੰ ਸਤਾਹਠ ਸਾਲ ਦੀ ਉਮਰ ਬਣਾ ਕੇ ਉੱਥੇ ਭੇਜਣ ਦੀ ਕੋਸ਼ਿਸ਼ ਕੀਤੀ ਸੀ।
ਅੱਛਾ ਜੀ,
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੀ ਆਵਾਜ਼ ਤੋਂ ਨਹੀਂ, ਮੈਡੀਕਲ ਜਾਣੀ ਕਿ ਹੋਇਆ ਇਹਦਾ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਦੀ ਉਮਰ ਘੱਟ ਹੈ ਤੇ ਦੋ ਨੰਬਰ 'ਚ ਭੇਜ ਰਹੇ ਜੀ।
ਆਵਾਜ਼ ਤੋਂ ਪਤਾ ਲੱਗਿਆ। ਆਪਾਂ ਮੁੰਡੇ ਨਾਲ ਵੀ ਗੱਲਬਾਤ ਕਰਾਂਗੇ ਸਾਰੀ, ਕੀ ਗੱਲਬਾਤ ਆ ਗਏ। ਤੁਸੀਂ ਜਾ ਰਹੇ ਸੀਗੇ ਜੀ?
ਹਾਂਜੀ, ਅਸੀਂ ਜਾ ਰਹੇ ਸੀਗੇ ਜੀ ਤੇ ਮੇਰੇ ਨਾਲ ਠੱਗੀ ਵੱਜ ਗਈ, ਏਜੰਟ ਨੇ ਮਾਰੀ ਠੱਗੀ ਚਾਲੀ ਲੱਖ ਰੁਪਏ ਦੀ, ਸ਼ਰੇਆਮ ਠੱਗੀ ਮਾਰੀ ਹੈ।
ਲੈ ਬਈ, ਮੈਨੂੰ ਤਾਂ ਜਾਣ ਦੇ ਯਾਰ, ਆ ਫੜ ਯਾਰ। ਬਾਈ, ਦੋ ਮਿੰਟ ਰੁਕ ਜਾ ਬਾਈ।
ਤੇ ਮੈਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਰੋਣਾ ਨਿਕਲਿਆ ਪਿਆ ਜੀ। ਪਹਿਲਾਂ ਚਾਲੀ ਲੱਖ ਦੀ ਠੱਗੀ ਵੱਜੀ, ਹੁਣ ਫੇਰ ਚਾਲੀ ਲੱਖ ਦੀ ਠੱਗੀ ਵੱਜੀ, ਅੱਸੀ ਲੱਖ ਦੀ ਠੱਗੀ ਵੱਜ ਗਈ ਮੇਰੇ ਆਹ ਸਾਲ ਸਾਲ 'ਚ। ਪਤਾ ਨਹੀਂ ਸਿਆਲ ਹੀ ਮੇਰਾ ਮਾੜਾ ਚੜਿਆ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ। ਪਹਿਲਾਂ ਬਈ ਮੈਂ ਵਿਆਹ ਕਰਾਇਆ, ਲਵ ਮੈਰਿਜ ਕਰਾਈ, ਠੀਕ ਆ। ਮੇਰਾ ਸੁਪਨਾ ਸੀ ਕੈਨੇਡਾ ਵਾਲੀ ਕੁੜੀ ਲੱਭੀ ਪਹਿਲਾਂ ਮੈਂ, ਆਈਲੈਟਸ ਗਿਆ ਸੀਗਾ, ਠੀਕ ਆ।
ਅੱਛਾ ਜੀ, ਅੱਛਾ ਜੀ,
ਤੇ ਉਹਨੂੰ ਆਈਲੈਟਸ ਦੇ ਖਰਚੇ ਮੈਂ ਭਰਦਾ ਸੀਗਾ, ਫੀਸਾਂ ਮੈਂ ਭਰਦਾ ਸੀ ਬਾਪੂ ਤੋਂ ਚੋਰੀਆਂ।
ਅੱਛਾ ਜੀ।
ਅੱਜ ਮੈਂ ਚੱਲ ਬਾਪੂ ਅੱਗੇ ਦੱਸਦਾ, ਪਰ ਪਤਾ ਕੀ ਚੱਕਰ ਹੈਗਾ, ਮੈਂ ਉਹਨੂੰ ਵਿਆਹ ਕਰਾ ਕੇ ਉਹਨੂੰ ਬਾਹਰ ਭੇਜਿਆ, ਬਾਹਰ ਜਾ ਕੇ ਮੁੱਕਰ ਗਈ ਉਹ।
ਅੱਛਾ, ਪਹਿਲਾਂ ਕੀ ਗੱਲਬਾਤ ਸੀ? ਇਹ ਨੌਜਵਾਨ ਨੇ ਦੱਸਿਆਗਾ, ਜਿਹੜਾ ਸਤਾਹਠ ਸਾਲਾਂ ਦਾ ਬਣ ਕੇ ਕੈਨੇਡਾ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਹਿੰਦਾ ਵੀ ਮੈਂ ਅੱਕਿਆ ਹੋਇਆ ਸੀਗਾ, ਜਿਹੜਾ ਇਹ ਕਰਮ ਕਰ ਰਿਹਾ ਸੀਗਾ, ਇਹ ਗੱਲ ਕਰ ਰਿਹਾ ਸੀਗਾ ਵੀ ਮੇਰੀ ਇੱਕ ਆਸ ਸੀ, ਮੈਂ ਕੈਨੇਡਾ ਜਾਣਾ ਹੀ ਜਾਣਾਗਾ। ਕਿ ਜਿਹੜਾ ਇਹਦੀ ਘਰਵਾਲੀ ਪਹਿਲਾਂ ਜਾ ਗ- ਜਾ ਵੜੀ ਸੀ ਕੈਨੇਡਾ, ਤਾਂ ਉਸ ਤੋਂ ਬਾਅਦ ਇਹਨੇ ਵੀ ਜਾਣ ਦੀ ਕੋਸ਼ਿਸ਼ ਕੀਤੀ, ਤਾਂ ਤੁਹਾਨੂੰ ਡਰ ਨਹੀਂ ਲੱਗ ਰਿਹਾ ਸੀ ਇੰਨਾ ਕੁਝ ਤੁਸੀਂ ਕਰ ਰਹੇ ਹੋ?
ਏਜੰਟ ਨੇ ਸਾਨੂੰ ਸਾਰਾ ਕੁਝ ਕਿਹਾ ਸੀ। ਏਜੰਟ ਕਹਿੰਦਾ ਤੁਸੀਂ ਬੇਫਿਕਰ ਹੋ ਜਾਓ, ਸਾਰਾ ਕੰਮ ਓਕੇ ਹੋਊਗਾ। ਮੈਂ ਉਹਨੂੰ ਇਹ ਗੱਲ ਕਹੀ ਸੀ, ਜਿਵੇਂ ਮਰਜ਼ੀ ਕਰ, ਮੈਨੂੰ ਕੈਨੇਡਾ ਭੇਜ, ਠੀਕ ਆ। ਉਹ ਕਹਿੰਦਾ, ਤੇਰੀ ਉਮਰ ਮੇਰੀ ਚੌਵੀ ਸਾਲ ਦੱਸੀ ਸੀ ਉਹਨੂੰ ਉਮਰ, ਉਹ ਕਹਿੰਦਾ ਸਤਾਹਠ ਸਾਲਾਂ ਦਾ ਬਣ ਜਾ, ਠੀਕ ਹੈ, ਤੇ ਬਜ਼ੁਰਗ ਬਣ ਕੇ ਤੇਰਾ ਦੋ ਨੰਬਰ 'ਤੇ ਵੀਜ਼ਾ ਲਵਾਵਾਂਗੇ, ਤੂੰ ਕੈਨੇਡਾ ਦੀ ਪੀਆਰ ਪਾਊਂਗਾ।
ਹੂੰ
ਤੇ ਮੈਂ ਇਹ ਏਜੰਟ ਮੇਰੇ ਯਾਰ ਨੇ ਬੁਲਾਇਆ ਸੀ ਨੇ।
ਮ- ਇਹ ਏਜੰਟ ਮਿਲਾਇਆ ਕਿਹਨੇ ਸੀਗਾ? ਤੁਸੀਂ ਮਿਲਾਇਆ ਸੀ ਏਜੰਟ ਜੀ?
ਹਾਂਜੀ, ਮੈਂ ਹੀ ਮਿਲਵਾਇਆ ਸੀ।
ਅੱਛਾ, ਤੇ ਫਿਰ ਅਹ, ਗਿਆ ਨਹੀਂ ਗਏ?
ਪਤਾ ਹੀ ਨਹੀਂ ਸੀਗਾ ਜੀ, ਉਹ ਠੱਗੀ ਮਾਰ ਗਿਆ। ਉਹ ਸਾਨੂੰ, ਮੈਨੂੰ ਵੀ ਗੱਲਾਂ ਚ ਲਿਜਾ ਕੇ ਕਹਿੰਦਾ ਤੈਨੂੰ ਵੀ ਭੇਜ ਦੂੰਗਾ ਨਾਲ, ਕਹਿੰਦਾ ਕਿ ਦੋਵਾਂ ਦੀ ਸੈਟਿੰਗ ਕਰ ਦੂੰਗਾ।
ਹਾਂ।
ਤੇ ਬਾਅਦ ਚ ਪੈਸੇ ਪੂਸੇ ਲੈ ਕੇ ਸਾਨੂੰ ਭੇਜਤਾ। ਬਾਅਦ ਚ ਹੁਣ ਆਪ ਵੀ ਨਹੀਂ ਥਿਆਰਾ, ਪਤਾ ਨਹੀਂ ਕਿੱਥੇ ਆ, ਕਿੱਥੇ ਨਹੀਂ।
ਆਹ ਮੁੰਡੇ ਨੇ ਏਜੰਟ ਮਿਲਾਇਆ ਸੀ ਤੁਹਾਨੂੰ ਜੀ?
ਹਾਂਜੀ ਹਾਂਜੀ, ਇਹਨੇ ਵੀ ਮੇਰੇ ਮੁੰਡੇ ਦੇ ਮੋਢੇ ਤੇ ਰੱਖ ਕੇ ਚਲਾਈ ਹੈ ਜੀ।
ਕਿਵੇਂ ਮੋਢੇ ਤੇ ਰੱਖ ਕੇ ਚਲਾਈ?
ਕਿਉਂਕਿ ਇਹਨੂੰ ਐ ਸੀਗਾ ਵੀ ਜੇ ਇਹ ਜਾਊਗਾ ਤਾਂ ਮਗਰ ਮੈਨੂੰ ਨਾਲ ਲੈ ਕੇ ਜਾਊਗਾ ਜੀ।
ਅੱਛਾ।
ਕਿਉਂਕਿ ਸਾਡਾ ਜਿਹੜਾ ਪੈਸਾ ਸੀਗਾ ਉਹ ਸਾਰਾ ਇਸੇ ਦੇ ਕਾਰਨ ਹੀ ਬਰਬਾਦ ਹੋ ਗਈ ਅਸੀਂ।
ਅੱਸੀ ਲੱਖ ਰੁਪਏ ਖਰਚ,
ਅੱਸੀ ਲੱਖ ਰੁਪਈਆ ਖਰਚਾ ਆਇਆ ਜੀ।
ਚਾਲੀ ਲੱਖ ਰੁਪਏ ਹੋਣਾ ਗਿਆ।
ਹਾਂਜੀ ਹਾਂਜੀ।
ਪਹਿਲਾਂ ਵੀ ਕੁਝ ਕਰਾਇਆ ਸੀ, ਆਈਲੈਟਸ ਵਗੈਰਾ ਕਰਾਇਆ ਸੀ ਮੁੰਡੇ ਨੂੰ?
ਪਹਿਲਾਂ ਮੁੰਡੇ ਨੂੰ ਕਰਾਇਆ ਸੀਗਾ ਜੀ।
ਦੇਖੋ, ਪਰਿਵਾਰ ਸਦਮੇ ਦੇ- ਉਹਦਾ ਨਾਲ ਜਿਹੜਾ ਇਹਨਾਂ ਦਾ ਪਿਓ ਸਦਮੇ ਦੇ ਵਿੱਚ ਆ, ਉਹ ਕਹਿੰਦਾਗਾ ਵੀ ਅੱਸੀ ਲੱਖ ਰੁਪਈਆਂ ਦੀ ਸਾਡੇ ਨਾਲ ਇੱਕ ਤਰ੍ਹਾਂ ਦੀ ਠੱਗੀ ਵੱਜ ਚੁੱਕੀ ਆ। ਆਹ ਮੁੰਡੇ ਨੇ ਕੋਸ਼ਿਸ਼ ਕੀਤੀ ਸੀਗੀ ਵੀ ਪਹਿਲਾਂ ਜੇਕਰ ਇਹ ਜਾ ਵੜੂਗਾ ਤਾਂ ਉਸ ਤੋਂ ਬਾਅਦ ਤਰੀਕਾ ਸਹੀ ਲੱਗਿਆ ਤਾਂ ਤੁਸੀਂ ਵੀ ਜਾ ਵੜੋਗੇ। ਤੁਹਾਡੇ ਮਨ ਦੇ ਵਿੱਚ ਹੈਗੀ ਸੀ ਕੋਈ ਇਦਾਂ ਦੀ ਗੱਲ?
ਹਾਂਜੀ, ਸੀਗੀ ਮੇਰੇ ਮਨ 'ਚ ਵੀ ਚਲੋ ਮੈਂ ਵੀ, ਮੈਂ ਕਿਹਾ ਵੀ ਜੇ ਇਹ ਜਾ ਵੜਿਆ ਤਾਂ ਮੈਂ ਵੀ ਮਗਰ, ਮੈਨੂੰ ਵੀ ਬੁਲਾ ਲੂਗਾ। ਸੋਚਿਆ ਤਾਂ ਬਹੁਤ ਕੁਝ ਸੀਗਾ, ਪਰ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ। ਜਦੋਂ ਹੁਣ ਇਹ ਨਹੀਂ ਗਿਆ ਤਾਂ ਮੈਂ ਕਿੱਥੋਂ ਚਲਾ ਜਾਊਂ।
ਵੀਲ ਚੇਅਰ ਤੇ ਗਏ ਸੀ ਤੁਸੀਂ?
ਵੀਲ ਚੇਅਰ 'ਤੇ ਗਿਆ ਸੀ। ਉਹਨਾਂ ਨੇ ਮੈਨੂੰ ਸਾਰਾ ਕੁਝ ਸਮਝਾਇਆ ਸੀ ਨਾ, ਕਿੱਦਾਂ ਦਾ ਕਿੱਦਾਂ ਜਾਣਾ, ਕਿੱਦਾਂ ਨਹੀਂ ਜਾਣਾ, ਉਹਨਾਂ ਦੇ ਅਕੋਰਡਿੰਗ ਗਿਆ ਸੀ। ਜਦੋਂ ਮੇਰੀ ਸਕਿਨ ਟੈਸਟ ਕੀਤੀ ਨਾ, ਉੱਥੇ ਚੈੱਕਅਪ ਹੋਇਆ, ਉੱਥੋਂ ਮੈਂ ਫੜਿਆ ਗਿਆ ਸੀਗਾ ਤੇ ਚੱਕਰ ਇਹ ਪੈ ਗਿਆ ਜੀ।
ਅੱਛਾ, ਪਾਸਪੋਰਟ ਤੇ ਨਾਮ ਤੁਹਾਡਾ ਹੋਰ ਹੈ ਤੇ ਤੂੰ ਤੁਹਾਡਾ ਨਾਮ ਹੋਰ।
ਹਾਂਜੀ ਹਾਂਜੀ। ਨਾ ਮੇਰਾ ਕੁਛ, ਮੈਂ ਨਾ ਸਹੀ ਮੈਨੇ ਗੱਲ ਦੱਸਾਂ, ਮੇਰੀ ਤਾਂ ਉਮਰ ਤਾਂ ਚੌਵੀ ਸਾਲ ਆ, ਮੈਂ ਤਾਂ ਕਿਸੇ ਹੋਰ ਦੇ ਪਾਸਪੋਰਟ ਤੇ ਹੋਰ ਦਾ ਸਾਰਾ ਕੁਝ ਆਪਦਾ ਭੇਸ ਬਦਲ ਕੇ ਗਿਆ ਸੀਗਾ, ਹੋਰ ਕਿਸੇ ਦੇ ਪ੍ਰੂਫਾਂ ਤੇ ਚੱਲਿਆ ਸੀਗਾ, ਤਾਂ ਹੀ ਤਾਂ ਇੰਨੀ ਮੇਰੀ ਠੱਗੀ ਵੱਜ ਗਈ। ਜਦੋਂ ਸਕਿਨ ਟੈਸਟ ਕੀਤੀ ਉਦੋਂ ਮੇਰੇ ਨਾਲ ਪਤਾ ਲੱਗ ਗਿਆ ਜੀ ਉਹਨਾਂ ਨੂੰ।
ਤੁਹਾਨੂੰ ਡਰ ਨਹੀਂ ਲੱਗਿਆ ਹੈਗਾ?
ਡਰ ਤਾਂ ਬਹੁਤ ਲੱਗਦਾ, ਡਰ ਤਾਂ ਬਹੁਤ ਲੱਗਦਾ ਸੀ, ਪਰ ਸੁਪਨਾ ਵੀ ਸੀਗਾ ਨਾ ਜੀ, ਚਾਲੀ ਲੱਖ ਦੀ ਪਹਿਲਾਂ ਠੱਗੀ ਵੱਜੀ ਸੀ ਨਾ, ਉਹ ਮੈਂ ਕੁੜੀ ਨੂੰ ਉੱਥੇ ਜਾ ਕੇ ਮਿਲਣਾ ਸੀ, ਉਹਨੂੰ ਦਿਖਾਣਾ ਦਿਖਾਸਣਾ ਚਾਹੁੰਦਾ ਸੀਗਾ ਕਿ ਮੈਂ ਵੀ ਕੈਨੇਡਾ ਤੇਰੇ ਬਿਨਾਂ ਆ ਸਕਦਾ।
ਕਾਨੂੰਨ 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 ਤਾਂ ਹੀ ਮੰਨ ਗਏ ਉੱਥੇ। ਜਿਹੜਾ ਆਈਲੈਟਸ ਦਾ ਮਸਲਾ ਕਿਵੇਂ ਸਾਰਾ ਫਿਰ ਤੁਸੀਂ ਜੀ?
ਆਈਲੈਟਸ ਦਾ ਮਸਲਾ ਇਹ ਸੀਗਾ ਜੀ, ਕਿਉਂਕਿ ਮੈਨੂੰ ਐ ਸੀ ਵੀ ਮੇਰਾ ਬੇਟਾ ਬਾਹਰ ਚਲਾ ਜਾਏ।
ਅੱਛਾ ਜੀ।
ਠੀਕ ਹੈ ਜੀ। ਉੱਧਰ ਜਾ ਕੇ ਜਦੋਂ ਲੜਕੀ ਮੁੱਕਰ ਗਈ, ਬਾਅਦ ਵਿੱਚ ਅਸੀਂ ਇੱਧਰ ਪੰਚਾਇਤਾਂ ਵੀ ਕੀਤੀਆਂ।
ਅੱਛਾ ਜੀ।
ਪੰਚਾਇਤਾਂ 'ਚ ਗੱਲਬਾਤ ਹੋਈ, ਪਰ ਕੋਈ ਮਸਲਾ ਨਹੀਂ ਹੱਲ ਹੋਇਆ। ਉੱਧਰ ਜਾ ਕੇ ਕੁੜੀ ਤਾਂ ਫਿਰ ਮੁੱਕਰ ਹੀ ਗਈ ਸੀ।
ਅੱਛਾ ਜੀ।
ਇਸ ਕਾਰਨ ਜੀ ਫਿਰ ਮੈਂ ਇਹਨੂੰ ਚੌਹਾਂ ਸਾਲਾਂ ਦਾ ਸੀਗਾ ਤੇ ਸਤਾਹਠ ਸਾਲ ਦੀ ਉਮਰ ਬਣਾ ਕੇ ਭੇਜਿਆ ਉੱਧਰ।
ਜੀ ਅੱਛਾ।
ਵੀ ਮੇਰਾ
ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲ ਆਈ ਕਿ ਕਿਸੇ ਨੇ ਤੁਹਾਨੂੰ ਦੱਸਿਆ?
ਮੈਨੂੰ ਜੀ ਇਹਦੇ ਯਾਰ ਦੋਸਤ ਨੇ ਦੱਸਿਆ ਸੀ।
ਜਿਹੜਾ ਨਾਲ ਖੜਾ?
ਆਹ ਜਿਹੜਾ ਨਾਲ ਖੜਾ ਜੀ।
ਇਹਨੇ ਦੱਸਿਆ?
ਇਸ ਨੇ ਦੱਸਿਆ ਸੀਗਾ ਵੀ ਆਪਾਂ ਐ ਕਰਕੇ ਇਹਦੀ ਉਮਰ ਵਧਾ ਕੇ ਵੀ ਇਹਨੂੰ ਆਪਾਂ ਬਾਹਰ ਭੇਜ ਦਿੰਨੇ ਜੀ।
ਅੱਛਾ।
ਪਰ ਉੱਤੇ ਜਦੋਂ ਇਹਨਾਂ ਦੀ ਚੈਕਿੰਗ ਹੋਈ ਔਰ ਡਾਕਟਰੀ ਹੋਈ ਤਾਂ ਪਤਾ ਲੱਗਾ ਵੀ ਇਹਦੀ ਉਮਰ ਬਹੁਤ ਘੱਟ ਹੈ।
ਅੱਛਾ।
ਤਾਂ ਕਰਕੇ ਉਹਨਾਂ ਨੇ ਫਿਰ ਦਿੱਲੀ ਏਅਰਪੋਰਟ ਤੋਂ ਇਹਨੂੰ ਵਾਪਸ ਕਰ ਦਿੱਤਾ ਜੀ।
ਦੇਖੋ, ਮੁੰਡੇ ਨੂੰ ਦਿੱਲੀ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਾ। ਕੁੜੀ ਦੇ ਪਹਿਲਾਂ ਆਈਲੈਟਸ ਕੀਤਾ ਸੀਗਾ, ਉਸ ਚੱਕਰ ਦੇ ਵਿੱਚ ਵੀ ਮੁੰਡੇ ਦੀ ਫਾਈਲ ਨਹੀਂ ਲੱਗ ਸਕੀ। ਤਾਂ ਕੀ ਹੋਇਆ ਵੀ ਹੁਣ ਮੁੰਡਾ ਆਪਸ ਦਾ ਪਿੰਡ ਆ ਚੁੱਕਿਆ ਹੈਗਾ, ਪੰਜਾਬ ਆ ਚੁੱਕਿਆ ਹੈਗਾ, ਤਾਂ ਫਿਰ ਹੁਣ ਤੁਸੀਂ ਅੱਗੇ ਕੀ ਕਰੋਗੇ?
ਬਸ ਅੱਗੇ ਕੀ ਕਰਨਾ ਜੀ, ਬਸ ਪੁੱਤ ਇਸ ਨੂੰ ਹੁਣ ਪੱਟਦੇ, ਜੋ ਹੋਣਾ ਸੀ ਠੱਗੀ ਵੱਜ ਗਈ ਉਹ ਤਾਂ ਵੱਜ ਗਈ।
ਹੁਣ ਫਿਰ ਤੁਸੀਂ ਜਾਓਗੇ ਬਾਹਰ?
ਇਹ ਸੁਪਨੇ ਤਾਂ ਸੀਗੇ, ਹੁਣ ਉਹ ਚੂਰੋ ਚੂਰ ਹੋ ਗਏ। ਬਾਪੂ ਕਰਜ਼ਾਈ ਹੋ ਗਿਆ, ਜ਼ਮੀਨ ਵੇਚਤੀ। ਮੈਂ ਤਾਂ ਬਹੁਤ ਡਿਪਰੈਸ਼ਨ 'ਚ ਜਾ ਵੜਿਆ ਜੀ। ਮੈਨੂੰ ਸਮਝ ਨਹੀਂ ਆ ਰਹੀ ਮੈਂ ਕਰਾਂ ਤੇ ਕਰਾਂ ਕੀ, ਨਾ ਕਿਸੇ ਨੂੰ ਦੱਸ ਸਕਦਾ ਤੇ ਬਸ ਮੈਂ ਹੁਣ ਬੁਰਾ ਹਾਲ ਹੋਇਆ ਪਿਆ ਮੇਰੇ ਤੋਂ। ਪਲੀਜ਼ ਮਾਈਕ ਦੂਰ ਕਰ ਲਓ।
ਮੁੰਡਾ ਕਹਿੰਦਾ ਵੀ ਮੇਰਾ ਬੁਰਾ ਹਾਲ ਹੋਇਆ ਪਿਆਗਾ, ਪਰ ਇਹ ਚੀਜ਼ਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਗੀਆਂ, ਕਿਉਂਕਿ ਤੁਸੀਂ ਦੇਖੋ ਵੀ ਆ ਨੌਜਵਾਨ ਮੁੰਡਾ ਗਾ, ਚੰਗੀ ਸਿਹਤ ਪਈ ਹੈ, ਤਾਂ ਜਦੋਂ ਇੰਨੇ ਪੈਸੇ ਲੱਗ ਗਏ, ਅੱਸੀ ਲੱਖ ਰੁਪਇਆ ਕਰਜ਼ਾ ਹੀ ਕਰਜ਼ਾ ਹੀ ਹੋਇਆ ਕਿ ਜ਼ਮੀਨ ਵਿੱਚ ਕੀ ਕੀਤਾ?
ਜ਼ਮੀਨ ਵੇਚੀ ਹੈ ਜੀ।
ਅੱਛਾ।
ਜ਼ਮੀਨ ਸਾਰਾ ਕੁਝ ਮੇਰਾ ਵਿਕ ਗਿਆ ਜੀ। ਹੁਣ ਮੈਂ ਇਸ ਟਾਈਮ ਕੰਗਾਲ ਹੋ ਗਿਆ ਜੀ, ਹੋਰ ਕੋਈ ਹੱਲ ਨਹੀਂ ਹੈ ਮੇਰੇ ਪਾਸ।
ਦੇਖੋ, ਮੁੰਡੇ ਦਾ ਪਿਓ ਕਹਿੰਦਾ ਵੀ ਮੇਰੇ ਕੋਲ ਇਸ ਟਾਈਮ ਕੋਈ ਹੱਲ ਹੋਰ ਹੈ ਨਹੀਂਗਾ, ਜ਼ਮੀਨ ਵੀ ਸਾਰੀ ਵਿਕ ਗਈ ਆ। ਪੰਜਾਬ ਦੇ ਵਿੱਚ ਵੀ ਕੰਮ ਕਰ ਸਕਦੇ ਸੀਗੇ। ਤੁਹਾਨੂੰ ਇੱਕ ਇਦਾਂ ਦੇ ਅਸੀਂ ਜਿਹੜਾ ਦਿਖਾਇਆਗਾ ਰੀਅਲ ਵੀ ਮੁੰਡੇ ਨੇ ਸਤਾਹਠ ਸਾਲਾਂ ਦੀ ਉਮਰ ਦੇ ਵਿੱਚ ਕੈਨੇਡਾ ਜਾਣ ਦੀ ਕੋਸ਼ਿਸ਼ ਕੀਤੀ। ਸਤਾਹਠ ਸਾਲਾਂ ਦੀ ਉਮਰ ਇਹਦੀ ਹੈਗੀ ਨਹੀਂ ਸੀ, ਚੌਵੀ ਸਾਲਾਂ ਦੀ ਉਮਰ ਸੀਗੀ। ਤਾਂ ਇਦਾਂ ਦੇ ਕਰਮ ਆਪਾਂ ਨੂੰ ਨਹੀਂ ਕਰਨੇ ਚਾਹੀਦੇ। ਜੇਕਰ ਵੇਖੋ ਉਮਰ ਸਾਰੀ ਚੌਵੀ ਸਾਲਾਂ ਦੀ ਸੀ, ਜੇਕਰ ਇਹਨੂੰ ਕੋਈ ਇਹ ਉੱਨੀ ਇੱਕੀ ਹੋ ਜਾਂਦੀ ਜਾਂ ਏਅਰਪੋਰਟ ਤੋਂ ਦ- ਕੈਨੇਡਾ ਜਾ ਕੇ ਇਹਨੂੰ ਉੱਥੇ ਡਿਪੋਰਟ ਕਰ ਦਿੱਤੇ ਦਿੱਤਾ ਜਾਂਦਾ, ਤਾਂ ਮਗਰ ਪਰਿਵਾਰ ਕੋਲੇ ਵੀ ਪੈਸੇ ਇੰਨੇ ਹੈ ਨਹੀਂ ਸੀ ਦੁਬਾਰਾ ਕਿ ਉਹ ਟਿਕਟ ਲੈ ਕੇ ਇਹਨੂੰ ਦੁਬਾਰਾ ਵਾਪਸ ਬੁਲਾ ਲੈਂਦੇ। ਉੱਥੇ ਵੀ ਇਹ ਡਿਪਰੈਸ਼ਨ ਦੇ ਵਿੱਚ ਜਾ ਸਕਦਾ ਸੀ। ਇਦਾਂ ਦੇ ਰਿਸਕ ਨਹੀਂ ਲੈਣੇ ਚਾਹੀਦੇ ਸੀਗੇ, ਕਿਉਂਕਿ ਫਾਦਰ ਨੇ ਵੀ ਦੱਸਿਆ, ਉਹਨਾਂ ਦੇ ਪਿਤਾ ਨੇ ਵੀ ਦੱਸਿਆ ਕਿ ਸਾਡੇ ਕੋਲੇ ਜਿਹੜੀ ਜ਼ਮੀਨ ਹੈਗੀ ਸੀ ਉਹ ਵੀ ਵੇਚ ਦਿੱਤੀ ਗਈ ਆ, ਕਿ ਹੁਣ ਆ ਸਾਡੇ ਕੋਲੇ ਇਦੂੰ ਗਾਂਹ ਪੈਸੇ ਨਹੀਂ ਹੈਗੇਗੇ। ਤੁਹਾਨੂੰ ਵੀ ਇੱਕ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਇਦਾਂ ਦੇ ਤੁਸੀਂ ਕਦਮ ਨਾ ਚੁੱਕਿਆ ਕਰੋ। ਪੰਜਾਬ ਦੇ ਵਿੱਚ ਰਹਿ ਕੇ ਵੀ ਤੁਸੀਂ ਤਰੱਕੀ ਕਰ ਸਕਦੇ ਹੋ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ।